<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਭੰਗੂ ਬਲੌਗ ਦੇ ਵਿੱਚ। ਟਾਈਮ ਹੋ ਗਿਆ 8:28 ਤੇ ਰਾਤ ਜਿੱਦਾਂ ਕਿ ਪਤਾ ਤੁਹਾਨੂੰ, ਆਹ ਢਾਬੇ ਤੇ ਆ ਕੇ ਰੁਕ ਗਏ ਸੀਗੇ ਆਪਾਂ ਤੇ ਹੁਣ ਤੁਰਦੇ ਆਂ ਇੱਥੋਂ। ਸਫ਼ਰ ਆਪਣਾ ਰਹਿ ਗਿਆ ਥੋੜ੍ਹਾ ਜਿਹਾ ਹੀ। ਲੈ ਕੇ ਮਹਾਰਾਜ ਦਾ ਨਾਮ, ਮਹਾਰਾਜ ਸੱਚੇ ਪਾਤਸ਼ਾਹ ਜੀ, ਸੁੱਖ ਸ਼ਾਂਤੀ ਰੱਖੇ ਦਾਤਾ ਜੀ। ਹਾਂ, ਟਮਾਟਰ ਲੱਗਿਆ ਵਾ ਇੱਧਰ, ਟੁੱਟ ਰਿਹਾ ਟਮਾਟਰ ਸਵੇਰੇ ਸਵੇਰੇ। ਅਗਲੇ ਕਹਿੰਦੇ ਠੰਡੇ ਠੰਡੇ ਤੋੜ ਲਈਏ ਵੀ, ਫੇਰ ਤਾਂ ਚਪੇੜਾਂ ਹੀ ਵੱਜਦੀਆਂ ਮੂੰਹ ਪਰ ਗਰਮੀ ਦੀਆਂ, ਲੂ ਦੀਆਂ। ਲੂ ਤਾਂ ਨਹੀਂ ਹਲੇ ਚੱਲਣ ਲੱਗੀ ਉਦਾਂ, ਮਤਲਬ ਧੁੱਪ ਤਿੱਖੀ ਜਿਹੀ ਹੋਣ ਲੱਗ ਗਈ, ਲੂ ਨਹੀਂ ਹਲੇ ਚੱਲਦੀ ਹੈ। ਰੋਡ ਪੂਰਾ ਪੂਰਾ ਆਗਾ। ਆਹ ਦੇਖੋ ਬਾਈ, ਇੱਧਰ ਸਾਰੀਆਂ ਕਣਕਾਂ ਪੱਕ ਗਈਆਂ ਟੋਟਲ। ਤੇ ਇੱਧਰ ਪੰਜਾਬੀ ਆਏ ਵੇ ਮਸ਼ੀਨਾਂ ਲੈ ਕੇ। ਜਿਹੜਾ ਵੀ ਪੰਪ ਹੁੰਦਾ, ਪੰਪ ਪਰ ਇੱਕ ਨਾ ਇੱਕ ਅੱਧੀ ਮਸ਼ੀਨ ਪੱਕੀ ਹੁੰਦੀ ਆ। ਮਸ਼ੀਨ ਅਰ ਤੂੜੀ ਵਾਲਾ ਰੀਪਰ। ਆ ਛੋਲੇ ਆਏ ਵੇ ਇੱਧਰ, ਕਿਧਰੇ ਕਣਕ, ਕਿਧਰੇ ਛੋਲੇ। ਐਮਪੀ ਦੀ ਕਣਕ ਤਾਂ ਊਂ ਵੀ ਮਸ਼ਹੂਰ ਆ, ਬਿਨਾਂ ਰੇਹ ਸਪਰੇਅ ਤੋਂ ਕਹਿੰਦੇ, ਪਰ ਇੱਧਰ ਵੀ ਲਾਗੇ ਕਰਨ ਵਿੱਚ ਵਿੱਚ ਹੁਣ। ਉਹ ਪਹਿਲਾਂ, ਹਾਂ, ਪਹਿਲਾਂ ਹੀ ਹੁੰਦੇ ਤੇ ਹੁਣ ਬਈ, ਹੁਣ ਸਾਡੇ ਅੰਬਾਲੇ ਜਿੰਨੇ ਉਹ ਆ ਇੱਧਰ 7 ਸੈਕਟਰ, 8 ਸੈਕਟਰ ਵਾਲੇ ਸਭ ਐਮਪੀ ਵਾਲੀ ਕਣਕ ਲਿਆਓ ਜੀ, ਐਮਪੀ ਵਾਲੀ ਕਣਕ ਮਹਿੰਗੀ ਹੈ ਵੀ ਬਿਨਾਂ ਰੇਹ ਸਪਰੇਅ ਤੇ ਹੁੰਦੀ ਹੈ। ਲੈ ਔਰ ਤੁਹਾਨੂੰ ਦਿਖਾ ਦਾਂਗੇ ਦਵਾਈਆਂ ਦੀ ਦੁਕਾਨਾਂ ਵੀ। ਉਹ ਹੁਣ ਦਵਾਈਆਂ ਬੰਦਿਆਂ ਪਰ ਕਰਨੇ ਨੂੰ ਤਾਂ ਰੱਖੀਆਂ ਵੀ ਨਹੀਂ ਉਹਨਾਂ ਨੇ, ਹੈਂ? ਆਹ ਦੇਖੋ।
ਹਾਂ ਵੀ ਕੱਟ ਗਿਆ, ਵੀਡੀਓ ਹੀ ਬੰਦ ਹੋ ਗਈ ਸੀਗੀ। ਮੈਂ ਕਹਿ ਰਿਹਾ ਸੀਗਾ ਵੀ ਬਾਈ ਉਰੇ ਗੁਰਦੁਆਰਾ ਸਾਹਿਬ ਬਣਿਆ ਪਤਾ ਪਿੰਡ 'ਚ, ਪਿੰਡ ਦਾ ਨਾਮ ਪਤਾ ਨਹੀਂ ਕਿਹੜਾ ਦਾ, ਜ਼ਿਆਦਾ ਕੰਪੈਨਾਂ ਵਾਲਿਆਂ ਨੇ ਬਣਾਇਆ ਵਾ ਹੋਣਾ, ਕਿਉਂਕਿ ਕਣਕ ਉਰੇ ਵਾਧੂ ਆ, ਮਸ਼ੀਨਾਂ ਵੀ ਵਾਧੂ ਆਉਂਦੀਆਂ ਇੱਧਰ ਏਰੀਏ 'ਚ, ਤੇ ਪੰਪ ਵੀ ਬਹੁਤ ਆ, ਪੈਟਰੋਲ ਪੰਪ। ਹਰੇਕ ਪੰਪ 'ਤੇ ਇੱਕ ਅੱਧੀ ਮਸ਼ੀਨ ਖੜੀ ਹੁੰਦੀ ਆ। ਲਓ ਵੀ ਮਿੱਤਰੋ, ਘਾਟੀ ਜੀ ਆ ਗਈ ਆ, ਤੇ ਆਪਾਂ ਨੂੰ ਜਾਣਾ ਪੈਣਾ ਖੰਡਵਾ ਹੋ ਕੇ ਇੱਧਰ, ਕਿਉਂਕਿ ਪੁਲੀ ਉਹ ਆ ਤੰਗ ਆ, ਕਹਿੰਦੇ ਵੀ ਬੜੀ ਗੱਡੀ ਨਹੀਂ ਲੰਘਦੀ ਉੱਥੇ ਨੂੰ, ਇਸ ਕਰਕੇ ਵੀ ਤੁਹਾਨੂੰ ਇੱਧਰ ਨੂੰ ਜਾਣਾ ਪੈਣਾ ਖੰਡਵਾ ਹੋ ਕੇ। ਤੇ ਹੁਣ ਖੰਡਵਾ ਹੋ ਕੇ ਚੱਲਦੇ ਆ, ਚਾਹ ਚੂਹ ਪੀ ਕੇ ਚੱਲੇ ਆ ਇੱਥੋਂ। ਹਾਂਜੀ ਮਿੱਤਰੋ, ਟਾਈਮ ਹੋ ਗਿਆ 12:23 ਤੇ ਖੰਡਵੇ ਤੋਂ ਪਿੱਛੇ ਖੜੇ ਆ। ਨੋ ਐਂਟਰੀ ਖੁੱਲਣੀ ਆ 2 ਵਜੇ, 2 ਵਜੇ ਨੋ ਐਂਟਰੀ ਖੁੱਲੂਗੀ ਤੇ ਫੇਰ ਆਪਾਂ ਜਾਵਾਂਗੇ। ਤੇ ਦੂਜੀ ਗੱਲ ਇਹ ਵੀ ਜਿਹੜੀ ਜਿੱਥੇ ਮਾਲ ਖਾਲੀ ਕਰਨਾ ਉੱਥੇ ਵੀ ਮਤਲਬ ਨੋ ਐਂਟਰੀ ਹੈ, ਉਹ ਵੀ 2 ਵਜੇ ਹੀ ਖੁੱਲਦੀ ਹੈ। ਹਾਂ ਬਾਈ, ਇੱਧਰ ਗੁਰਿੰਦਰ ਬਾਈ ਕਣਕ ਦੇਖ ਰਿਹਾ ਐਮਪੀ ਵਾਲੀ।
ਐਮਪੀ ਵਾਲੀ ਕਣਕ ਆਹ ਤਾਂ ਵਿਚਾਰੀ ਨਰਮ ਜੀ ਆ ਬੱਲ ਕੋਈ।
ਹਾਂ,
ਕਣਕ ਵਧੀਆ ਇੱਥੇ, ਆਟਾ ਬਹੁਤ ਵਧੀਆ।
ਵਧੀਆ ਕਣਕ ਆ। ਤੇ 2 ਵਜੇ ਨੋ ਐਂਟਰੀ ਖੁੱਲ ਜਾਣੀ। ਟਾਈਮ ਹੋ ਗਿਆ 1 ਵੱਜ ਗਿਆ। ਤੇ ਹੁਣ ਖਾਂਦੇ ਆ ਰੋਟੀਆਂ, ਰੋਟੀਆਂ ਖਾ ਕੇ ਫਿਰ ਚੱਲਦੇ ਆ ਆਪਾਂ।
अंकल, एक खासियत है यहाँ के आटे का, सुसरी नहीं डलता इसमें।
ਓ ਟੂਟੀ ਬੰਦ ਕਰ ਦੋ।
तो जी डल जाता है ना छोटा छोटा, वो नहीं आता इसमें, ये आटा में। दूसरा लगेगा तो कोई इसमें आ जाता है।
ਟੈਂਕੀ ਜੋ ਭਰਨਾ ਤਾਂ ਉੱਪਰ ਤੇ।
ਉੱਪਰ ਤੇ ਹੀ ਭਰੀ।
भरे ਇੱਥੋਂ ਹੀ ਭਰੇ है।
ਹਾਂ।
ये खासियत है।
ਹਾਂ ਬਾਈ, ਹੁਣ ਤਾਂ ਇੱਧਰ ਵੀ ਸਪਰੇਅ ਲੱਗੇ ਕਰਨਾ ਹਨਾ ਵਿੱਚ।
ਵਿੱਚ ਕਰਦੇ ਆ ਮਾੜੀ ਮੋਟੀ ਜਣੀ ਆਪਣੀ ਨਹੀਂ ਹੈਗੀ ਆ।
ਹਾਂ ਹਾਂ, ਉਹਨਾਂ ਦਾ ਦੇ ਯੂਰੀਏ ਦਾ ਕੱਟਾ।
ਪਰ ਇੱਕ ਦੇਖਾ ਉਰੇ ਗੁੱਲੀ ਡੰਡਾ ਦੇਖਿਆ ਤੈਨੂੰ ਕਿਤੇ?
ਨਾ।
ਇੱਕ ਵੀ ਕਣਕ ਚ ਦਾਣਾ ਦਿਖਾ ਦੇ ਖੜੇ।
ਹਾਂ, ਸਾਫ ਐਨ।
ਪੱਕੀ ਵੀ ਕਣਕ ਆਪਾਂ ਪਿੱਛੇ ਰਾਤ ਉਹ ਜਿਹੜੀ ਘਾਟ ਚੋਂ ਨਿਕਲੇ ਆ, ਇੱਕ ਵੀ ਗੁੱਲੀ ਡੰਡਾ ਨਹੀਂ ਗਏਗਾ।
ਹਾਂ, ਆ ਲਓ ਵੀ ਮਿੱਤਰੋ, ਟਾਈਮ ਹੋ ਗਿਆ 2:10।
ਟੈਨਸ਼ਨ ਨਾ ਲਈ ਤੂੰ, ਜੇ ਕਿਤੇ ਕੋਈ ਇਹੋ ਜਿਹਾ ਸੋਚੇ ਨਾ ਤੂੰ ਵੀ ਗੱਡੀ ਆਏ, ਉਹ ਬੇਫਿਕਰ ਛੱਡ ਦੇ।
ਨਾ ਨਾ, ਟੈਨਸ਼ਨ ਨਹੀਂ, ਜਦ ਤੂੰ ਹੈਗਾ ਇਹ ਮੈਨੂੰ ਕਾਹਦੀ ਟੈਨਸ਼ਨ। ਆਹ ਦੇਖੋ ਬਾਈ, ਮਹਾਰਾਜ ਸੱਚੇ ਪਾਤਸ਼ਾਹ।
ਕਿਵੇਂ ਗਿਰੀ ਹੈ ਗੱਡੀ? ਗੱਡੀ ਹੁਣ
ਹਾਂ, ਪ੍ਰੀਮਾ ਘੋੜਾ ਬਾਈ, ਪ੍ਰੀਮਾ। ਹਾਂ। ਤਾਜ਼ਾ ਹੀ ਹੋਇਆ ਵਾ ਕੰਮ। ਲਓ ਵੀ ਮਿੱਤਰੋ, ਉਹ ਸਾਹਮਣੇ ਆ ਗਈ ਫੈਕਟਰੀ। ਫੈਕਟਰੀ ਆ ਲੋਕੇਸ਼ਨ ਜਿਹੜੀ ਇਹਨਾਂ ਨੇ ਭੇਜੀ ਵੀ ਆ ਸਾਨੂੰ। ਉਹ ਕਿੱਥੇ ਬਾਈ ਦਾ ਸਿਰੇ ਆ ਕੇ ਕੰਮ ਹੋਇਆ ਵਿਚਾਰੇ ਦਾ, ਹਨਾ? ਬੰਦਾ ਕਿਆ ਕਿਆ ਸੋਚਦਾ ਆਂਦਾ ਵੀ ਚੱਲ ਫਟਾਫਟ ਖਾਲੀ ਕਰਕੇ ਉਹ ਕਰਾਂਗੇ, ਭਰਾਂਗੇ। ਆਹ ਹੀ ਆ, ਆਹ ਦੇਖੋ ਕਿੰਨੀਆਂ ਪਾਈਪਾਂ ਹੀ ਪਾਈਪਾਂ। ਵੀ ਉਹ ਕਰ ਦੋ ਤੁਸੀਂ, ਹਨਾ, ਇੱਥੋਂ ਮੰਗਾ ਕੇ ਕਰੇਨਾਂ, ਉਹ ਫਟਾਫਟ ਉਹਨੂੰ ਵਿਚਾਰੇ ਨੂੰ ਸਿੱਧਾ ਕਰ ਲਓ। ਆ ਗਏ ਚੋਬਰ, ਆ ਗਏ। ਆ ਪੰਜਾਬੀ ਵੀ ਬੈਠਾ। ਆ ਗਏ ਆ ਨਹੀਂ ਚੋਬਰ।
ਪੰਜਾਬੀ ਆ ਗਏ ਓਏ।
ਆ ਪੰਜਾਬੀ ਆ ਗਏ ਓਏ। ਹਾਂ ਬਾਈ, ਔਰ ਇਹ ਖਾਲੀ ਹੋਣੀ ਆ ਗੱਡੀ। ਬਾਏ ਬਾਏ ਕਰਤਾ ਹੈ। ਬਾਈ, ਇੱਥੇ ਰੋਕ ਲਾ। ਹਾਂਜੀ ਸਰਦਾਰ ਜੀ, ਬਸ। ਲਓ ਜੀ ਮਿੱਤਰੋ, 4 ਵੱਜਣੇ ਚ 15 ਮਿੰਟ ਆ ਤੇ ਗੱਡੀ ਲਾਉਂਦੇ ਆ ਗੁਰਿੰਦਰ ਬਾਈ ਵਾਲੀ। ਤੇ ਇੱਧਰ ਆਪਣਾ ਪੰਜਾਬੀ ਭਰਾ, ਕੀ ਨਾਮ ਬਾਈ ਦਾ?
ਆਪਣਾ ਨਾਮ ਵਿੱਕੀ ਭਾਈ।
ਵਿੱਕੀ। ਪਿੱਛੋਂ ਪਿੰਡ ਕਿਹੜਾ?
ਪਿੱਛੋਂ ਭਾਜੀ ਆਪਣਾ ਬਿਆਸ।
ਬਿਆਸ ਆ। ਮਾਝੇ ਵਾਲੇ ਭਾਊ ਆ। ਠੀਕ ਆ? Okay, okay, okay. ਹਾਂ ਜੀ ਹਾਂ, ਬਸ ਬਸ। ਐਂ ਗੱਡੀ ਆਂਦੇ ਹੀ ਖਾਲੀ ਹੋ ਜੇ, ਰੱਬ ਚਾਹੀਦਾ। ਮੈਂ ਕਿਹਾ ਗੱਡੀ ਐਂ ਆਂਦੇ ਹੀ ਖਾਲੀ ਹੋ ਜਾਵੇ, ਡਰਾਈਵਰ ਨੂੰ ਆਹੀ ਖੁਸ਼ੀ ਬਥੇਰੀ ਹੁੰਦੀ ਆ। ਲਓ ਵੀ ਮਿੱਤਰੋ, ਗੱਡੀ ਲੱਗ ਗਈ ਆ ਖਾਲੀ ਹੋਣ। ਗੁਰਿੰਦਰ ਬਾਈ ਇਹ ਗੱਡੀ ਖਾਲੀ ਕਰਕੇ ਫੇਰ ਆਪਣੀ ਦਾ ਨੰਬਰ ਆ, ਫੇਰ ਆਪਣੀ ਹੋ ਜੂਗੀ। ਇਹ ਤਾਂ ਕਈ ਕਈ ਪਾਈਪਾਂ ਚੱਕ ਲੈਂਦੇ ਆ, ਜਿਹੜੇ ਉਹ ਦੂਏ ਸੀਗੇ ਜਿੱਥੇ ਇੱਕ ਵਾਰੀ ਪਹਿਲਾਂ ਲੈ ਕੇ ਗਏ ਤੇ ਉਹਨਾਂ ਨੇ ਸੰਗਲਾਂ ਰੱਖੀ ਵੀ ਸੀਗੀਆਂ, ਉਹ ਪਾਈਪਾਂ ਦੇ ਸਿਰਿਆਂ ਤੇ ਫਸਾ ਲੈਂਦੇ ਤੇ ਸੰਗਲਾਂ ਐ ਐ ਐ, ਉਹ ਚਾਰ ਚਾਰ ਪੈਪ ਉਹ ਕਰਦੇ ਸੀਗੇ। ਤੇ ਇੱਧਰ ਉਸਤਾਦ ਜੀ ਬੈਲਟਾਂ ਕਰਦੇ ਪਏ ਆ ਇਕੱਠੀ। ਜਦ ਬਈ ਬੈਲਟਾਂ ਨਵੀਆਂ ਨਵੀਆਂ ਚੱਲੀਆਂ ਨਾ, ਕਈਆਂ ਤਾਂ ਪਾਣੀਆਂ ਹੀ ਨਹੀਂ ਆਈਆਂ। ਹੈਂ, ਸਾਨੂੰ ਆਪ ਨਹੀਂ ਆਉਂਦੀ ਸੀਗੀਆਂ ਪਾਣੀਆਂ, ਬਥੇਰੀ ਕੁਟਾਈ ਖਾਧੀ ਬੈਲਟ ਪਾਣੇ ਪਿੱਛੇ ਹੀ ਬਾਪੂ ਕੋਲੋਂ। ਗੱਠ ਮਾਰਨੇ ਪਿੱਛੇ, ਗੱਠ ਨਹੀਂ ਮਾਰਨੀ ਆਂਦੀ ਤੀ, ਜਿਹੜੀ ਗੱਡੀ ਵਾਲੀ ਗੱਠ ਹੁੰਦੀ ਆ, ਵੀ ਮਤਲਬ ਉਹਨੂੰ ਐਦਾਂ ਕਰਕੇ ਐ ਇਹਦੇ ਥੱਲੇ ਨੂੰ। ਆ ਹੈਗੀਆਂ ਹਲੇ ਪਈਆਂ ਇਹਦੇ ਪਰ। ਹਾਂ ਮਿੱਤਰੋ, ਟਾਈਮ ਹੋ ਗਿਆ 7 ਵੱਜ ਕੇ 3 ਮਿੰਟ। ਤੇ ਆਪਣੀ ਲੱਗੀ ਸੀਗੀ ਅੱਖ, ਆਪਾਂ ਸੌਂ ਗਏ ਸੀਗੇ ਤੇ ਗੱਡੀਆਂ ਹੋ ਗਈ ਖਾਲੀ। ਦੋਏ ਬੱਤੇ ਬੁੱਤੇ ਲਾ ਲਏ, ਪਹੁੰਚਾਂ ਲਈਆਂ ਲੈ ਆਪਾਂ ਨੇ। ਤੇ ਹੁਣ ਨੋ ਐਂਟਰੀ ਲੱਗੀ ਵੀ ਹੈ, ਨੋ ਐਂਟਰੀ ਖੁੱਲੇ ਤੇ ਫਿਰ ਜਾਵਾਂਗੇ। ਤੇ ਗੱਡੀਆਂ ਮੋੜ ਕੇ ਉੱਥੇ ਲਾਉਂਦੇ ਆ ਸਾਹਮਣੇ ਗੇਟ ਤੇ। ਹਾਂਜੀ ਮਿੱਤਰੋ, ਟਾਈਮ ਹੋ ਗਿਆ 9 ਵੱਜ ਕੇ 26 ਮਿੰਟ ਤੇ ਨੋ ਐਂਟਰੀ ਖੁੱਲ ਜਾਂਦੀ ਹੈ 9 ਕੁ ਵਜੇ। ਤੇ ਇੱਧਰ ਗੱਡੀ ਦੀ ਹੋ ਰਹੀ ਹੈ ਚੈਕਿੰਗ। ਨਾ ਮਿੱਤਰੋ, ਟਾਈਮ ਹੋ ਗਿਆ 11 ਵੱਜਣੇ ਵਾਲੇ ਆ। ਤੇ ਐਮਪੀ ਨਾ, ਐਮਪੀ ਕਹਿੰਦਾ, ਉੱਥੇ ਕਿੱਥੇ ਦੇ ਖੰਡਵੇ ਤੋਂ ਬੁਰਹਾਨਪੁਰ ਵਾਲੇ ਰੋਡ ਤੇ ਆ ਅਸੀਂ। ਤੇ ਹੁਣ ਦੇਖਦੇ ਆ ਅੱਗੇ ਹੋਟਲ ਵੀ ਕਿੱਥੇ ਖੜਾਂਗੇ। ਤੇ ਹਲੇ ਮਾਲ ਕਨਫਰਮ ਨਹੀਂ ਹੋਇਆ। ਪਹਿਲਾਂ ਇੱਕ ਗੱਡੀ ਨੂੰ ਮਿਲਦਾ ਸੀਗਾ ਮਾਲ ਤਰਬੂਜ, ਬਾਈ ਕਹਿੰਦਾ ਵੀ ਭਰਨੀਆਂ ਤਾਂ ਦੋਏ ਇਕੱਠੀਆਂ ਭਰਨੀਆਂ। ਇਸ ਕਰਕੇ ਫਿਰ ਇੱਕ ਵੀ ਨਹੀਂ ਭਰੀ ਅਸੀਂ। ਲਓ ਜੀ ਮਿੱਤਰੋ, ਇੱਧਰ ਗਿਆ ਇਹ ਇੰਦੌਰ ਨੂੰ ਰੋਡ, ਤੇ ਇੱਧਰ ਪਤਾ ਨਹੀਂ ਗਿਆ ਤਾਂ ਪਲਸਾਣਾ, ਅੱਗੇ ਬੋਰਡ ਆਂਦਾ, ਫੇਰ ਦੱਸਦੇ ਆ ਤੁਹਾਨੂੰ। ਕੁਸ਼ਵਾਹਾ ਢਾਬਾ। ਤੇ ਇਹ ਹੈ ਜੀ ਬੋਰਾ ਗਾਂਵ, ਬੋਰਾ ਗਾਂਵ ਬਜ਼ੁਰਗ, ਬਹਿਰਾਨਪੁਰ ਸਿੱਧਾ, ਇੱਛਾਪੁਰ, ਇਹ ਰੁਸਤਮਪੁਰ, ਥੱਲੇ ਨੂੰ ਰੁਸਤਮਪੁਰ ਨੂੰ ਗਿਆ। ਹਾਂਜੀ ਸ਼ਾਹ ਜੀ।
ਪੂਰੇ ਠੀਕ ਆ, ਨਾਲੇ ਛਾਵਾਂ ਦੇਖੋ।
ਹਾਂ ਆ ਭਾਈ ਹੋਟਲ ਤੇ ਪਹੁੰਚ ਗਏ ਤੇ ਉਧਰ ਕੁਰਲੀਆਂ ਹੋ ਰਹੀਆਂ
ਹਾਂ,
ਤੇ ਚਾਰ ਜਣੇ ਆ, ਕੱਲ ਨੂੰ ਤਿੰਨ ਰਹਿ ਜਾਣੇ।
ਕੱਲ ਨੂੰ ਮੈਂ ਕਿਹਾ ਦੋ ਗੱਡੀਆਂ ਵੀ ਹੈਗੀਆਂ।
ਆ ਗੱਡੀਆਂ ਦੋ, ਬੰਦੇ ਤਿੰਨ।
ਦੋ ਗੱਡੀਆਂ ਹੈਗੀਆਂ। ਹਾਂ, ਪੰਜ ਹੈ।
ਇੱਕ ਬੰਦਾ ਸਾਡਾ ਛੱਡ ਗਿਆ ਸਾਥ ਆ, ਉਹ ਵਾਲਾ ਜਿਹੜਾ ਸਾਹਮਣੇ ਖੜਿਆ
ਫਲਾਈ ਜਾ ਰਿਹਾ ਉਹ ਤਾਂ।
ਉਹ ਜਾ ਰਿਹਾ ਭਾਈ, ਉਹਦਾ ਹਿਸਾਬ ਕਿਤਾਬ ਕਰਤਾ, ਠੀਕ ਆ, ਕਲੀਅਰ।
ਕਲੀਅਰ।
ਇੱਕ ਵਾਰੀ ਉਹਦੇ ਮੂੰਹ ਤੇ ਵੀ ਕਹਾ ਦਿੰਨੇ ਆ ਬਾਈ ਆਪਾਂ ਵੀਡੀਓ 'ਚ ਵੀ ਭਾਈ ਕੱਲ ਨੂੰ ਇਹ ਨਾ ਹੋਵੇ ਵੀ ਹਾਂ ਉਹ ਕਹਿੰਦਾ ਮਿਹਣਾ ਮਾਰੇ ਵੀ ਮੈਨੂੰ ਪੈਸੇ ਤੇ ਤੰਗ ਰੱਖਦਾ ਤਾ ਜਾਂ ਕਿਸੇ ਹੋਰ ਚੀਜ਼ ਤੇ ਤੰਗ ਰੱਖਦਾ ਤਾ, ਠੀਕ ਆ ਨਾ?
ਆਹੋ ਠੀਕ ਆ। ਕਿਸੇ ਕੋ ਮਿਹਣਾ ਮਾਰੇ, ਨਾ ਤੰਗੀ ਕਾਹਦੀ, ਉਹ ਤਾਂ ਫਿਰ ਅਸੀਂ ਨਹੀਂ ਹੈਗੇ, ਸਾਨੂੰ ਨਹੀਂ ਪਤਾ ਹੈਗਾ।
ਹਾਂ ਠੀਕ ਆ।
ਹਾਂ
ਤੇ ਕੱਲ ਨੂੰ ਬੰਦਾ ਜਾਵੇ ਜਿੱਥੇ ਮਰਜ਼ੀ, ਆਪਾਂ ਨੂੰ ਉਹ ਕੋਈ ਚੱਕਰ ਨਹੀਂ, ਆਪਾਂ ਨੇ ਆਪਣੀ ਸਾਈਡ ਕਲੀਅਰ ਕਰਾਣੀ ਆ ਵੀ ਭਾਈ ਇੱਕ ਵਾਰੀ ਬੋਲ ਦੇ, ਹਾਂ ਵੀ ਕੋਈ ਤੈਨੂੰ ਦਬਾਅ ਨਹੀਂ, ਜੋ ਤੈਨੂੰ ਲੱਗਦਾ ਉਹ ਬੋਲ ਦੇ।
ਆਹੋ ਬਿਲਕੁਲ। ਹਾਂ,
ਇਸ ਟਾਈਮ ਖੜੇ ਆ ਆਪਾਂ
ਗੁੱਜਰ ਸ਼੍ਰੀ ਢਾਬਾ,
ਗੁੱਜਰ ਸ਼੍ਰੀ ਢਾਬਾ, ਬੁਰਹਾਨਪੁਰ ਰੋਡ ਤੇ ਨਹਾਣੇ ਧਾਣੇ ਦਾ ਪ੍ਰਬੰਧ ਐਨ ਓਕੇ ਰਿਪੋਰਟ ਆ।
ਢਾਬਾ ਬਰਾਨਪੁਰ ਰਿਪੋਰਟ ਹੈ।
ਰਾਜੂ ਉਸਤਾਦ ਨੂੰ ਆਪਾਂ ਨੇ ਡੋਬ ਦੇਣਾ ਤੜਕੇ ਨੂੰ, ਠੀਕ ਆ ਰਾਜੂ ਉਸਤਾਦ? ਤੜਕੇ ਨੂੰ ਬਗਲੇ ਵਾਂਗੂ ਗਰਦਨ ਉਹਦੇ ਵਿੱਚ ਆਉਣੀ ਚਾਹੀਦੀ ਚੋਚੇ ਦੇ, ਠੀਕ ਆ ਨਾ?
ਬੰਗਲੇ ਵਾਂਗੂ ਗਰਦਨ ਚੱਕਦਾ ਉਹਨੂੰ, ਇੱਕ ਕੰਨ ਤੋਂ ਸੁਣਦਾ ਘੱਟ ਹੈ।
ਆ ਅਸੀਂ ਬੰਦੇ ਕਹਿੰਦੇ ਤਕੜਾ ਕਰਕੇ ਲੈ ਕੇ ਜਾਣਾ ਵੀ ਤੁਸੀਂ ਉਸਤਾਦ ਮਾੜਾ ਕਰਤਾ।
ਉਹ ਕਰ ਬਾਥਰੂਮ ਬੂਥਰੂਮ ਨਾ ਕਰਿਓ ਹੈ ਡਾਲੇ ਨਾਲ ਜਾ ਕੇ।
ਕਿਆ ਹੈ?
ਉਹ ਮੰਦਰ ਹੈ ਪਿੱਛੇ।
ਅੱਛਾ
ਉਹ ਝੰਡਾ ਗੱਡਿਆ ਹੋਇਆ।
ਹਾਂ ਬਈ ਧਿਆਨ ਰੱਖਿਓ।
ਇੱਧਰ ਨਹਾਉਂਦੇ ਵੀ ਤਾਂ ਹੈਗੇ,
ਨਹਾਣੇ ਦੀ ਗੱਲ ਤਾਂ ਹੋਰ ਆ,
ਉਹ ਨਹਾਉਣ ਦੀ ਕੋਈ ਹੋਰ ਗੱਲ ਆ, ਪਰ ਬਾਥਰੂਮ ਬੂਥਰੂਮ ਦੇ ਮੰਦਰ।
ਪਾਣੀ ਤਾਂ ਉੱਧਰ ਨੂੰ ਹੀ ਜਾਂਦਾ, ਦੇਖ ਵੀ ਲੈ ਕੇ ਆਏ।
ਬਾਥਰੂਮ ਨਹੀਂ, ਮੰਦਰ ਹੈ, ਉਹ ਆ ਝੰਡਾ
ਜਗ੍ਹਾ ਜੀ ਬਣਾਈ ਹੈ ਮੇਰੇ ਖਿਆਲ ਨਾਲ ਉਹ ਇੱਧਰ ਦੀ।
ਮੰਦਰ ਹੋਣਾ।
ਆ ਫਿਰ ਕਿੰਨੀ
ਆ ਦੇ ਪੈਰਾਂ 'ਚ
ਉਹ ਸਤੀਆਂ ਜਿਹੜੇ ਮੱਥਾ ਟੇਕਦੇ ਹੁੰਦੇ ਆ, ਉਹ ਆਪਣੇ।
ਅੱਛਾ, ਸਤੀ ਉਹ ਆ, ਠੀਕ ਆ।
ਓਏ ਐ ਜ਼ਿਆਦਾ ਚੀਜ਼ ਦੀ ਸਾਂਭ ਸੰਭਾਲ ਹੋਵੇ।
ਹਾਂ।
ਠੀਕ ਆ ਨਾ?
ਤੇ ਉਧਰ ਕਈ ਵਾਰ ਬੰਦਾ ਕਰ ਦਿੰਦਾ ਉਹ ਭੁੱਲ ਭੁਲੇਖੇ। ਆਹ ਤਾਂ ਗਿਰ ਜਾਣੇ ਬਾਈ, ਜਦ ਬੰਦ ਹੋ ਗਈ। ਜਦ ਆਹ ਦੇ ਸੁੱਚ ਕੱਟਾਂਗੇ, ਜਦੇ ਗਿਰ ਜਾਣੇ। ਹਾਂ ਬਾਈ ਮਿੰਟੂ, ਬਾਏ ਬਾਏ ਫਿਰ ਪੱਕੀ। ਹੈਂ?
ਕਾਹਦੀ ਪੱਕੀ ਯਾਰ?
ਜਾਣੇ ਦੀ, ਹੋਰ ਕਾਹਦੀ?
ਫਲਾਈ ਆਵਾਂ।
ਹਾਂ।
ਉਹ ਭੈਣ ਕਿਹੜਾ ਵੀ।
ਹੈਲੋ।
ਵੀ ਸ਼ਹਿਰ ਛੱਡਣ ਲੱਗੇ।
ਸ਼ਹਿਰ ਨਹੀਂ, ਉਰੇ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਤੀ ਤੈਨੂੰ?
ਓ ਯਾਰ, ਆਹ ਕੰਮ ਨਾ ਕਰ ਦੇ।
ਦੇਖ, ਕੰਮ ਨਹੀਂ, ਕੱਲ ਨੂੰ ਦੇਖ ਤੂੰ ਜਾ ਕੇ ਜਾ ਨਹੀਂ।
ਵੀਡੀਓ ਨਾ ਹੁਣ ਉਹ ਕਰਨ ਦੇ।
ਦੇਖ, ਕੱਲ ਨੂੰ ਮੈਨੂੰ ਕਹਿਣਗੇ ਲੋਕ ਵੀ ਹਾਂ ਵੀ ਤੈਂ ਪੈਸੇ ਤੇ ਤੰਗ ਰੱਖਿਆ ਹੋਣਾ।
ਤੈਨੂੰ ਕੋ ਐਵੇਂ ਕਹਿਣਗੇ?
ਤਾਂ ਮੈਂ ਨਹੀਂ ਕਹਿੰਦਾ ਵੀ ਤੈਨੂੰ ਇਹ ਚ ਐ ਨਹੀਂ ਕਹਿਣਾ ਮੈਂ ਵੀ ਕਿੱਥੇ ਚੱਲਿਆ ਤੂੰ ਜਾਂ ਕਿੱਥੇ ਨਹੀਂ, ਠੀਕ ਆ? ਮੈਂ ਆਪਣਾ ਉਹ ਕਰ ਰਿਹਾ ਵੀ ਤੈਨੂੰ ਪੈਸੇ ਦੇ ਟਾਈਮ ਤੇ ਪੈਸਾ ਮਿਲਿਆ।
ਠੀਕ ਆ, ਮੈਂ ਕਹਿ ਰਿਹਾ ਕੁਛ, ਬਸ ਮੈਂ ਤੈਨੂੰ ਕਹਿ ਤਾ ਹੀ।
ਨਹੀਂ।
ਓ ਯਾਰ, ਰਹਿਣ ਦੇ।
ਜਦ ਤੈਨੂੰ ਕੋਈ ਹਰਜੇ ਨਹੀਂ
ਫਿਰ। ਤਾਂ ਹੀ ਕਹਿ ਰਿਹਾ ਰਹਿਣ ਦੇ, ਜਾਂ ਤੈਨੂੰ ਨਹੀਂ ਮੈਨੂੰ ਨਹੀਂ ਤੇ ਫਿਰ ਆਪਾਂ ਕੀ ਹੋਰ ਨੂੰ ਦੱਸਣਾ, ਕਮਾਲ ਦੀ ਗੱਲ ਆ।
ਚੱਲ ਤੰਗੀ ਤੋਸ਼ੀ ਤਾਂ ਕੋਈ ਇਹੋ ਜਿਹੀ ਕੋਈ
ਉਹਦੇ ਨਾਲ ਨਹੀਂ ਹੋਈ, ਉਹਦੇ ਅੱਗੇ ਰੋਜ਼ ਵਲੋਗ ਨਹੀਂ ਪਾਉਂਦੇ ਆ, ਦੁਨੀਆ ਨੂੰ ਪਤਾ ਹੀ ਨਹੀਂ ਹੈ, ਕਮਾਲ ਦੀ ਗੱਲ ਆ। ਜਾਂ ਤੇ ਹੋਏ ਨਹੀਂ ਪਾ ਰਿਹਾ, ਪਹਿਲੀ ਵਾਰੀ ਉਹ ਆ, ਫੇਰ ਕਹਿ।
ਯਾਰ ਮੈਂ ਤੈਨੂੰ
ਨਵੇਂ ਉਹ ਆ ਤਾਂ ਉਹ ਕਰ।
ਐਂ ਕਹਿ ਰਿਹਾ।
ਨਾ ਤਾਂ ਤੂੰ ਸਮਝਦਾ ਨਾ ਉਹਦਾ ਕਹਿਣ ਦਾ ਮਤਲਬ ਹੈ ਵੀ ਕੋਈ ਤੁਹਾਡੀ ਆਪਸ ਚ
ਹਾਂ, ਵੀ ਝਗੜਾ ਤਾਂ ਨਹੀਂ ਹੋਇਆ ਹੈ। ਬਸ ਇੰਨੀ ਕੁ ਗੱਲ ਆ।
ਵੀ ਮੈਂ ਵੀ ਚੱਲ।
ਹਾਂ।
ਝਗੜਾ ਝੁਗੜਾ ਕੋਈ, ਤਾਂ ਹੀ ਤੇ ਕਹਿ ਰਿਹਾ ਵੀ
ਵੀ ਤੂੰ ਆਪਣੀ ਖੁਸ਼ੀ ਤੇ ਜਾ ਰਿਹਾ, ਮੈਂ ਆਪਣੀ ਖੁਸ਼ੀ ਤੇ ਭੇਜ ਰਿਹਾ।
ਲੋਕਾਂ ਨੇ ਤਾਂ ਫਿਰ ਵੀ ਪੁੱਛਣਾ ਹੀ ਆ।
ਹਾਂ।
ਕੱਲ ਨੂੰ ਨਵਾਂ ਬੰਦਾ ਆ ਗਿਆ ਵੀ ਉਹ ਕਿੱਥੇ ਆ?
ਹਾਂ, ਐਂ ਤਾਂ ਹੈ ਨਹੀਂ ਵੀ ਤੂੰ ਜਾਏਂਗਾ ਪਤਾ ਨਹੀਂ ਲੱਗਣਾ।
ਕਹਿੰਦਾ ਪਤਾ ਨਹੀਂ, ਉਹ ਤੇ ਸਭ ਨੂੰ ਪਤਾ ਲੱਗਣਾ ਤਾਂ।
ਹਾਂ।
ਉਵੇਂ ਤੈਨੂੰ ਦੱਸ
ਵੀ ਐਦਾਂ ਹੈਗਾ ਵੀ ਹਾਂ, ਰਾਜੀ ਖੁਸ਼ੀ ਕੱਲ ਨੂੰ ਆਪਾਂ ਨੇ ਮਿਲਣਾ ਵੀ ਆ, ਇੱਕ ਸ਼ਹਿਰ 'ਚ ਰਹਿੰਦੇ ਆ, ਠੀਕ ਆ ਨਾ?
ਤਾਂ ਹੀ ਤੇ ਕਹਿ ਰਿਹਾ ਵੀ ਤੇ ਕੋਈ ਉਹ ਹੀ ਨਹੀਂ ਹੈ ਵੀ ਜਿਹੜੀ ਵੀ ਅਸੀਂ ਉਹ ਕਰੀਏ ਵੀ ਇਹਦੇ 'ਚ।
ਹਾਂ। ਹੁਣ ਖਾਈਏ ਰੋਟੀਆਂ ਫਿਰ। ਐ ਮਿੱਤਰੋ, ਵਲੌਗ ਐਡਿਟ ਕਰਕੇ ਦੇਖਿਆ, ਇਹ ਬਣਿਆ ਸਾਲਾ ਸਾਰੀ 18 ਮਿੰਟ ਦਾ। ਮੈਂ ਕਿਹਾ 18 ਮਿੰਟ ਦਾ ਨਹੀਂ, ਚੱਕ ਦਾਂਗੇ ਹਲੇ ਹੋਰ। ਹੁਣ ਫਿਰ ਰੋਟੀ ਰਾਟੀ ਖਾਂਦੇ ਵੇ ਦਿਖਾ ਦਾਂਗੇ ਤੁਹਾਨੂੰ।
ਕਹਿ ਰਿਹਾ ਸੀ ਉਹ।
ਤੇ
ਕਹਿ ਰਿਹਾ ਸੀ।
ਨਾ, ਹੁਣ ਗੱਲ ਕਰਦਾ, ਉਹਨੂੰ ਨਹੀਂ ਕਿਹਾ, ਉਹਨੂੰ ਤਾਂ ਦੇਖ।
ਉਹ ਇਹੀ ਕਹਿ ਰਿਹਾ, ਇੱਥੇ ਨਹੀਂ ਮਿਲਦੀ ਆ, ਇੱਥੇ ਛੋਟੇ ਛੋਟੇ ਜਿਹੇ ਬੱਚੇ ਵੀ ਮਿਲਦੇ ਆ।
<laughs>
ਮੈਨੂੰ ਲੱਗੀ ਮੈਂ
ਛੁੱਟ ਇੱਤੂ ਇੱਤੂ ਸੇ ਮਹਾਰਾਸ਼ਟਰ ਚ ਤਾਂ ਉਹ ਵੀ ਮਿਲਦੇ ਆ, ਮੰਨ ਲਾ 90 ਹੁੰਦੇ ਆ ਜਿਹੜੇ।
ਉਹ ਤੇ ਵੀ ਉਹ ਨਹੀਂ ਕਦੀ ਉਹ ਦੇਖੇ ਆ, ਤਾਂ ਮਤਲਬ ਦੇਖੇ ਨੇ, ਲਏ ਨਹੀਂ ਉਹ।
ਤੇ ਹੁਣ ਰੋਟੀਆਂ ਖਾ ਕੇ
ਲੈ ਲੈਂਗੇ।
ਲੋਟ ਪੋਟ ਹੁੰਨੇ ਆ। ਲੋ ਜੀ ਮਿੱਤਰੋ, ਆ ਗਿਆ ਦਹੀਂ ਫਰਾਈ, ਇੱਧਰ ਆ ਗਈ। ਇੱਕ ਚਮਚ ਦੇਣਾ ਯਾਰ। ਆਪਣੀ ਫੇਵਰੇਟ ਸੇਬ ਭਾਜੀ। ਤੇ ਹੁਣ ਖਾਂਦੇ ਆ ਤੇ ਪ੍ਰਭੂ ਦੇ ਗੁਣ ਗਾਉਂਦੇ ਆ। ਲੈ ਬਾਈ, ਪਾਉਗੀ ਪਾ ਲਾ, ਪਾ ਲਾ, ਪਾ।
ਲੈ ਪਾ ਤੂੰ ਆਪ।
ਓ ਹੈਲੋ।
ਪਾ ਲਾ।
ਪਾ ਲਾ ਯਾਰ। ਇਹ ਮੈਂ ਵੀਡੀਓ ਬਣਾ ਰਿਹਾ ਵੀਰੇ, ਆ ਦੇਖ ਦੋ ਹੱਥ ਵਿਹਲੇ ਨਹੀਂ ਹੈਗੇ। ਚੱਕ 35। ਇਹਨੂੰ ਪਲਟੀ ਮਾਰਦਾ ਇੱਧਰ, ਪਲਟੀ ਮਾਰ ਦੇਵਾਂ?
ਇਕੱਠੀ।
ਨਾ ਨਾ, ਇਹ ਥਾਲੀ 'ਚ।
ਆਹੋ।
ਹਨਾ। ਚੰਗਾ ਬਈ, ਮਿਲਦੇ ਆ ਅਗਲੇ ਵਲੌਗ 'ਚ। ਜਦ ਤੱਕ ਨਾ, ਜੇ ਤੁਹਾਨੂੰ ਸਾਡੀ, ਉਹ ਤਾਂ ਕਹਿ ਦਵਾਂ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।
ਮਿਲਦੇ ਆ।